ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਜ਼ਰੂਰੀ ਸੂਚਨਾ ਕਿਸਾਨ ਵੀਰਾਂ ਲਈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਹੁੰਦੇ ਆ ਜਿਹੜੇ ਵੱਖ-ਵੱਖ ਤਰ੍ਹਾਂ ਦੇ ਟਰਾਇਲ ਲਾਉਣ ਦੇ ਚਾਹਵਾਨ ਹੁੰਦੇ ਆ। ਨਵੇਂ ਟਰਾਇਲ ਕੋਈ ਵੀ ਕਿਸੇ ਕਿਸਮ ਦੇ, ਕੋਈ ਬਦਲਵੀਆਂ ਖਾਦਾਂ ਵਰਤਣ ਦੇ, ਜਾਂ ਆਪਾਂ ਪਰਾਲੀ ਪ੍ਰਬੰਧਨ ਦੇ ਵੱਖ-ਵੱਖ ਢੰਗ ਵਰਤਦੇ ਹਾਂ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਵੱਖ-ਵੱਖ ਤੌਰ ਤਰੀਕੇ ਖੇਤੀ ਦੇ ਵਿੱਚ ਵਰਤਦੇ ਰਹਿੰਦੇ ਆ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੀ ਸਿਰਫ ਔਰਗੈਨਿਕ ਫਾਰਮਿੰਗ ਕਰ ਰਹੇ ਆ, ਬਹੁਤ ਸਾਰੇ ਕਿਸਾਨ ਵੀਰ ਇੰਟੀਗ੍ਰੇਟਿਡ ਫਾਰਮਿੰਗ ਕਰ ਰਹੇ, ਮਤਲਬ ਘੱਟ ਤੋਂ ਘੱਟ ਕੀਟਨਾਸ਼ਕ ਦੀ, ਖਾਦਾਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਉਹਦੀ ਬਾਬਤ ਇੱਕ ਜ਼ਰੂਰੀ ਤੁਹਾਡੇ ਲਈ ਜਾਣਕਾਰੀ ਹੈਗੀ ਹੈ ਕਿ ਪੂਸਾ ਬਾਇਓ ਡੀਕੰਪੋਜ਼ਰ, ਜਿਵੇਂ ਕਿ ਤੁਸੀਂ ਜਾਣਦੇ ਆ, ਇਹ ਝੋਨੇ ਦੀ ਪਰਾਲੀ ਨੂੰ ਖੇਤ ਦੇ ਵਿੱਚ ਕੰਪੋਸਟ ਦੇ ਵਿੱਚ ਕਨਵਰਟ ਕਰਨ ਵਾਸਤੇ ਇੱਕ ਉੱਲੀਆਂ ਦਾ ਇੱਕ ਕੰਸੋਰਸ਼ੀਆ ਕਲਚਰ ਹੈ, ਲਾਭਦਾਇਕ ਉੱਲੀਆਂ ਦਾ, ਜਿਹੜਾ ਕਿ ਆਪਾਂ ਪਰਾਲੀ ਦੇ ਉੱਤੇ ਸਪਰੇਅ ਕਰਕੇ ਅਤੇ ਉਹਨੂੰ ਕੰਪੋਸਟ ਦੇ ਵਿੱਚ ਕਨਵਰਟ ਕਰ ਸਕਦੇ ਹਾਂ ਅਤੇ ਬਹੁਤ ਨਿਊਟਰੀਸ਼ਨਲ ਰਿਚ ਉਹ ਕੰਪੋਸਟ ਤਿਆਰ ਹੁੰਦੀ ਹੈ ਜ਼ਮੀਨ ਦੇ ਵਿੱਚ ਹੀ, ਜਿਹੜੀ ਕਿ ਜ਼ਮੀਨ ਵਾਸਤੇ ਵੀ ਲਾਭਦਾਇਕ ਹੈ, ਜ਼ਮੀਨ ਦੀ ਸਿਹਤ ਵਾਸਤੇ ਅਤੇ ਸਾਡੀ ਅਗਲੀ ਫਸਲ ਵਾਸਤੇ ਵੀ। ਤਾਂ ਇਹਦੇ ਟਰਾਇਲ ਹੈ ਬਿਲਕੁਲ ਮੁਫਤ, ਬਿਲਕੁਲ ਫ੍ਰੀ ਆ, ਅਤੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਤਕਰੀਬਨ ਤਕਰੀਬਨ ਸਾਰੇ ਦਫ਼ਤਰਾਂ ਤੋਂ ਤੁਸੀਂ ਪਹੁੰਚ ਕਰਕੇ ਇਹ ਟਰਾਇਲ ਲੈ ਸਕਦੇ ਆ। ਮਹਿਕਮੇ ਵੱਲੋਂ ਵੀ ਕਿਸਾਨ ਵੀਰਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਟਰਾਇਲ ਲਵਾਏ ਜਾ ਰਹੇ ਆ। ਜਿਹੜਾ ਇਹ ਬਾਇਓ ਡੀਕੰਪੋਜ਼ਰ ਹੈ, ਜਿਵੇਂ ਤੁਸੀਂ ਜਾਣਦੇ, ਇਹਦੀ ਵਰਤੋਂ ਬੜੀ ਸੁਖਾਲੀ ਆ। ਦੋ ਸੌ ਲੀਟਰ ਪਾਣੀ ਦੇ ਵਿੱਚ ਇਹਨੂੰ ਪਾ ਕੇ ਇੱਕ ਪੈਕਟ ਜਿਹੜੀ ਤੁਹਾਨੂੰ ਦਿੱਤੀ ਜਾਊਗਾ ਪੈਕਿੰਗ, ਅਤੇ ਆਪਾਂ ਦੋ ਸੌ ਲੀਟਰ ਪਾਣੀ 'ਚ ਪਾ ਕੇ ਜਦੋਂ ਆਪਾਂ ਵਾਢੀ ਕਰ ਲੈਂਦੇ ਹਾਂ, ਉਹ ਤੋਂ ਬਾਅਦ ਉੱਤੇ ਸਪਰੇਅ ਕਰਕੇ ਅਤੇ ਰੋਟਾਵੇਟਰ ਨਾਲ ਮਿਕਸ ਕਰ ਦਿਓ ਪਰਾਲੀ ਨੂੰ ਵਿੱਚ। ਜੇ ਜ਼ਰੂਰਤ ਹੈਗੀ ਤਾਂ ਪਤਲਾ ਪਾਣੀ ਲਾ ਦਿਓ, ਅਤੇ ਜੇ ਗਿੱਲ ਪ੍ਰੋਪਰ ਹੈਗੀ ਆ ਤਾਂ ਫਿਰ ਉਹ ਜਿਹੜਾ ਹੈਗਾ ਮਾਈਕਰੋ ਔਰਗੈਨਿਜ਼ਮ ਆ ਜਿਹੜੇ ਆਪਣਾ ਕੰਮ ਕਰ ਜਾਂਦੇ ਆ। ਇਹ ਟਰਾਇਲ ਕਿਸਾਨ ਵੀਰਾਂ ਨੂੰ ਜਿਹੜੇ ਹੈਗੇ ਆ ਅਗਾਂਹ ਵਧੂ ਕਿਸਾਨ ਵੀਰ ਕੋਸ਼ਿਸ਼ ਕਰਨ ਕਿ ਜ਼ਰੂਰ ਲਾਉਣ, ਕਿਉਂਕਿ ਇਹਦੇ ਵਿੱਚ ਫ੍ਰੀ ਆਫ ਕੋਸਟ ਹੈ। ਅਤੇ ਬਾਕੀ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਆ ਨਾ, ਜ਼ਮੀਨ ਦੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪਰਾਲੀ ਹੈ ਜਿਹੜੀ ਉਹ ਬਹੁਤ ਕੀਮਤੀ ਤੱਤਾਂ ਦਾ ਖਜ਼ਾਨਾ। ਅਗਲੀ ਵੀਡੀਓ 'ਚ ਮੈਂ ਤੁਹਾਡੇ ਨਾਲ ਜ਼ਿਕਰ ਕਰੂੰਗਾ ਇਹਦੇ ਵਿੱਚੋਂ ਕਿਹੜੇ ਕਿਹੜੇ ਖੁਰਾਕੀ ਤੱਤ ਕਿੰਨੇ। ਮੈਂ ਹਰ ਵਾਰ ਹੀ ਕੋਸ਼ਿਸ਼ ਕਰਦਾ, ਕਿਉਂਕਿ ਜਿੰਨੇ ਕੁ ਨਵੇਂ ਕਿਸਾਨ ਵੀਰ ਜੁੜੇ ਹੁੰਦੇ ਆ, ਆਪਾਂ ਇਹ ਜਿਹੜਾ ਹੈਗਾ ਲਗਾਤਾਰ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਹੀ ਰਹਿਣਾ ਹੈਗਾ। ਸੋ ਬਾਇਓ ਡੀਕੰਪੋਜ਼ਰ ਦਾ ਟਰਾਇਲ ਆ, ਤੁਸੀਂ ਨੇੜਲੇ ਆਪਣੇ ਖੇਤੀਬਾੜੀ ਦੇ ਕਿਸਾਨ ਭਲਾਈ ਵਿਭਾਗ ਦੇ ਆਪਣੇ ਦਫ਼ਤਰ ਤੋਂ ਪ੍ਰਾਪਤ ਕਰ ਸਕਦੇ ਆ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।